ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇਸ ਵੇਲੇ ਦੀ ਇੱਕ ਮਹੱਤਵਪੂਰਨ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਇਹ ਖਬਰ ਸਿੱਧਾ ਸਿੱਧਾ ਰਸੋਈ ਗੈਸ ਉਪਭੋਗਤਾ ਦੇ ਨਾਲ ਜੁੜੀ ਹੋਈ ਹੈ, ਯਾਨੀ ਕਿ ਜੋ ਅਸੀਂ ਰਸੋਈ ਦੇ ਵਿੱਚ ਗੈਸ ਸਿਲੰਡਰ ਯੂਜ਼ ਕਰਦੇ ਹਾਂ, ਉਸ ਦੇ ਨਾਲ ਸਿੱਧੇ ਸਿੱਧੇ ਜੁੜੀ ਹੋਈ ਹੈ। ਦੱਸ ਦਈਏ ਕਿ ਭਾਰਤ ਸਰਕਾਰ ਦੇ ਵੱਲੋਂ 31 ਮਈ ਤੱਕ ਜਿਹੜਾ ਹੈਗਾ ਉਹ ਜ਼ਰੂਰੀ ਕਰ ਦਿੱਤਾ ਗਿਆ ਕਿ 31 ਮਈ ਤੱਕ eKYC, biometric ਪ੍ਰਮਾਣਿਕਤਾ, ਯਾਨੀ ਕਿ eKYC ਕਰਾਉਣੀ ਜ਼ਰੂਰੀ ਹੋ ਗਈ ਹੈ। ਜੇਕਰ ਤੁਸੀਂ ਨਹੀਂ ਕਰਾਉਂਦੇ ਤਾਂ ਫਿਰ 1 June ਤੋਂ ਤੁਹਾਡੇ ਜਿਹੜਾ ਸਬਸਿਡੀ ਗੈਸ ਸਿਲੰਡਰ ਤੇ ਤੁਹਾਨੂੰ ਮਿਲ ਰਹੀ ਹੈ, ਉਹ ਮਿਲਣੀ ਜਿਹੜੀ ਹੈ ਉਹ ਬੰਦ ਹੋ ਜਾਏਗੀ। 1 ਤਾਰੀਖ ਤੱਕ ਜਿਹੜਾ ਹੈਗਾ 1 June ਤੋਂ ਇਹ ਸਬਸਿਡੀ ਬੰਦ ਹੋ ਜਾਏਗੀ ਅਤੇ ਗੈਸ ਦੀ ਸਪਲਾਈ ਜਿਹੜੀ ਹੈਗੀ ਹੈ ਉਹ ਵੀ ਬੰਦ ਕੀਤੀ ਜਾ ਸਕਦੀ ਹੈ। ਤਾਂ ਦੱਸ ਦਈਏ ਕਿ ਭਾਰਤ ਸਰਕਾਰ ਪੈਟਰੋਲੀਅਮ ਮੰਤਰਾਲੇ ਦੇ ਵੱਲੋਂ ਇਹ ਪਹਿਲਾਂ ਜਿਹੜਾ ਹੈਗਾ 31 ਦਸੰਬਰ 2023 ਤੱਕ ਦੀ ਤਾਰੀਖ ਸੀ, ਜਿਸ ਨੂੰ ਕਿ ਹੁਣ ਵਧਾ ਕੇ 31 ਮਈ 2024 ਕਰ ਦਿੱਤਾ ਗਿਆ, ਯਾਨੀ ਕਿ ਕੁਝ ਹੀ ਦਿਨ ਬਚੇ ਆ ਤੇ 1 June ਤੋਂ ਜਿਹੜੀ ਸਬਸਿਡੀ ਸਾਨੂੰ ਮਿਲਦੀ ਹੈ ਗੈਸ ਸਿਲੰਡਰ ਤੇ, ਉਹ ਬਿਲਕੁਲ ਬੰਦ ਹੋ ਜਾਏਗੀ। ਇਸ ਦੇ ਲਈ ਤੁਹਾਨੂੰ KYC ਯਾਨੀ ਕਿ eKYC ਕਰਾਣੀ ਜ਼ਰੂਰੀ ਹੈਗੀ ਹੈ। ਤਾਂ eKYC ਜਿਹੜੀ ਆ ਉਹ ਕਿਸ ਤਰ੍ਹਾਂ ਹੋਏਗੀ, ਕਿੱਥੋਂ ਹੋਏਗੀ, ਇਹ ਵੀ ਤੁਹਾਨੂੰ ਦੱਸ ਦਿੰਨੇ ਆ ਔਰ ਉਸ ਦੇ ਲਈ ਤੁਹਾਨੂੰ ਕੀ ਕੀ ਡਾਕੂਮੈਂਟਸ ਦੀ ਜ਼ਰੂਰਤ ਪਏਗੀ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਤਾਂ ਸਭ ਤੋਂ ਪਹਿਲਾਂ ਜਲਾਲਾਬਾਦ ਦੇ ਜੋ ਲੋਕ ਜੁੜੇ ਆ, ਜਲਾਲਾਬਾਦ ਤੋਂ ਜੋ ਦੇਖ ਰਹੇ ਆ, ਉਹਨਾਂ ਨੂੰ ਦੱਸ ਦਈਏ ਕਿ ਗੈਸ ਏਜੰਸੀ ਦੇ ਵਿੱਚ ਤੁਹਾਨੂੰ ਆਪਣੇ ਜਿਹੜਾ ਕਿ ਗੈਸ ਕਨੈਕਸ਼ਨ ਦੀ ਕਾਪੀ ਅਤੇ ਇਸ ਦੇ ਨਾਲ ਆਧਾਰ ਕਾਰਡ ਲੈ ਕੇ ਜਾਣਾ ਹੋਏਗਾ। ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਦਾ ਟਾਈਮ ਜਿਹੜਾ ਹੈਗਾ ਉਹ ਰੱਖਿਆ ਗਿਆ। ਉਸ ਦੇ ਵਿੱਚ ਤੁਸੀਂ ਗੈਸ ਏਜੰਸੀ ਦੇ ਵਿੱਚ ਜਾ ਕੇ ਆਪਣੀ eKYC ਯਾਨੀ ਕਿ ਬਾਇਓਮੈਟ੍ਰਿਕ ਪ੍ਰਮਾਣਿਕਤਾ ਜਿਹੜੀ ਹੈ ਉਹ ਕਰਵਾ ਸਕਦੇ ਹੋ। ਉਹ ਕਰਵਾਉਣ ਤੋਂ ਬਾਅਦ ਜਿਹੜਾ ਹੈਗਾ ਤੁਹਾਡਾ ਜਿਹੜਾ ਗੈਸ ਦਾ ਕਨੈਕਸ਼ਨ ਹੈਗਾ ਉਹ ਨਿਰੰਤਰ ਉਸੇ ਤਰ੍ਹਾਂ ਹੀ ਚੱਲਦਾ ਰਹੇਗਾ। ਤੁਹਾਨੂੰ ਦੱਸ ਦਈਏ, ਇਸ ਤੇ 1 June ਤੱਕ ਦਾ ਸਮਾਂ ਹੈਗਾ। 1 June ਤੋਂ ਜਿਹੜੀ ਸਬਸਿਡੀ ਹੈ ਉਹ ਬੰਦ ਹੋ ਜਾਏਗੀ ਜੇਕਰ ਤੁਸੀਂ eKYC ਨਹੀਂ ਕਰਾਉਂਦੇ। ਇਸ ਲਈ eKYC ਕਰਾਉਣੀ ਅਤਿਅੰਤ ਜ਼ਰੂਰੀ ਹੈ। ਭਾਰਤ ਸਰਕਾਰ ਪੈਟਰੋਲੀਅਮ ਮੰਤਰਾਲੇ ਦੇ ਵੱਲੋਂ ਕਰ ਦਿੱਤੀ ਗਈ ਹੈ ਔਰ ਜੇਕਰ ਤੁਸੀਂ ਹੁਣ ਤੱਕ eKYC ਨਹੀਂ ਕਰਵਾਈ ਤਾਂ ਫਿਰ ਤੁਸੀਂ ਜਿਹੜਾ ਹੈਗਾ ਸਬਸਿਡੀ ਤੋਂ ਲਾਂਭੇ ਹੋ ਸਕਦੇ ਹੋ। ਜੋ ਗੈਸ ਕਨੈਕਸ਼ਨ ਤੇ, ਜੋ ਸਿਲੰਡਰਾਂ ਤੇ ਸਾਨੂੰ ਸਬਸਿਡੀ ਮਿਲ ਰਹੀ ਹੈ, ਉਸ ਤੋਂ ਤੁਸੀਂ ਲਾਂਭੇ ਹੋ ਸਕਦੇ ਹੋ। ਤਾਂ ਉਸ ਨੂੰ ਨਿਰੰਤਰ ਜਾਰੀ ਰੱਖਣ ਦੇ ਲਈ ਜਿਹੜਾ ਹੈਗਾ eKYC gas agency ਦੇ ਵਿੱਚ ਪਹੁੰਚ ਕੇ ਕਰਾਣੀ ਜ਼ਰੂਰੀ ਹੈ ਔਰ ਇਸ ਦਾ ਸਮਾਂ ਜਿਹੜਾ ਹੈਗਾ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਦਾ ਹੈ। ਇਸ ਦੇ ਲਈ ਤੁਹਾਨੂੰ ਆਧਾਰ ਕਾਰਡ, ਆਧਾਰ ਕਾਰਡ ਦੇ ਨਾਲ ਜਿਹੜਾ ਹੈਗਾ ਆਪਣਾ ਗੈਸ ਕਨੈਕਸ਼ਨ ਦੀ ਕਾਪੀ ਲੈ ਕੇ ਗੈਸ ਏਜੰਸੀ ਜਾਣਾ ਹੋਏਗਾ ਔਰ ਉੱਥੇ ਤੁਹਾਡੀ eKYC ਜਿਹੜੀ ਹੈਗੀ ਆ ਉਹ ਕਰ ਦਿੱਤੀ ਜਾਏਗੀ। ਦੱਸ ਦਈਏ ਕਿ 1 June ਤੋਂ ਸਬਸਿਡੀ ਜਿਹੜੀ ਹੈਗੀ ਹੈ, ਉਹ ਜੇਕਰ ਤੁਸੀਂ eKYC ਯਾਨੀ ਕਿ ਬਾਇਓਮੈਟ੍ਰਿਕ ਪ੍ਰਮਾਣਿਕਤਾ ਕਰਵਾਈ ਹੋਏਗੀ ਤਾਂ ਤੁਹਾਡੀ ਚੱਲਦੀ ਰਹੇਗੀ, ਨਹੀਂ ਤਾਂ 1 ਤਰੀਕ ਤੋਂ ਤੁਹਾਨੂੰ ਜਿਹੜਾ ਸਿਲੰਡਰ ਦੇ ਉੱਤੇ ਸਬਸਿਡੀ ਮਿਲਣਾ ਬੰਦ ਹੋ ਜਾਏਗਾ ਅਤੇ ਅੱਗੇ ਜਾ ਕੇ ਜਿਹੜਾ ਹੈਗਾ ਸਿਲੰਡਰ ਦੀ ਸਪਲਾਈ ਜਿਹੜੀ ਹੈਗੀ ਹੈ ਉਹ ਵੀ ਰੋਕੀ ਜਾ ਸਕਦੀ ਹੈ। ਤਾਂ ਅਤਿਅੰਤ ਜ਼ਰੂਰੀ ਹੈ, ਜੇਕਰ ਤੁਸੀਂ ਹੁਣ ਤੱਕ eKYC ਨਹੀਂ ਕਰਾਈ ਤਾਂ ਫਿਰ ਜਲਦ ਤੋਂ ਜਲਦ ਆਪਣੇ ਸੰਬੰਧਿਤ ਗੈਸ ਏਜੰਸੀ ਦੇ ਵਿੱਚ ਪਹੁੰਚ ਕੇ ਤੁਸੀਂ eKYC ਕਰਾ ਸਕਦੇ ਹੋ, ਨਹੀਂ ਤਾਂ ਫਿਰ 1 June ਤੋਂ ਤੁਹਾਡੇ ਜੋ ਸਿਲੰਡਰ ਹੈ ਉਸ ਦੇ ਉੱਤੇ ਮਿਲ ਰਹੀ ਸਬਸਿਡੀ ਜਿਹੜੀ ਹੈਗੀ ਹੈ ਉਹ ਬੰਦ ਹੋ ਜਾਏਗੀ। ਤਾਂ ਇਹ ਖਬਰ ਜਿਹੜੀ ਹੈ ਇਸ ਨੂੰ ਸ਼ੇਅਰ ਕਰ ਦਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ, ਤਾਂ ਕਿ ਜਿਨ੍ਹਾਂ ਲੋਕਾਂ ਨੇ ਹਜੇ ਤੱਕ ਆਪਣੇ ਗੈਸ ਕਨੈਕਸ਼ਨ ਨੂੰ ਲੈ ਕੇ ਜਿਹੜੀ ਹੈ ਬਾਇਓਮੈਟ੍ਰਿਕ ਪ੍ਰਮਾਣਿਕਤਾ ਨਹੀਂ ਕਰਵਾਈ, ਉਹ ਕਰਵਾ ਲੈਣ, ਨਹੀਂ ਤਾਂ ਪਹਿਲੀ ਤਾਰੀਖ ਤੋਂ ਜਿਹੜਾ ਹੈਗਾ ਉਹ ਸਬਸਿਡੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਜਾਏਗੀ। ਧੰਨਵਾਦ।